ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਜੋ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ। ਸ਼ਾਮ ਦਾ ਸਮਾਂ ਆ, ਪੰਜ ਵੱਜ ਗਏ ਮੇਰਾ ਖਿਆਲ ਆ। ਹਾਂਜੀ, ਸਾਢੇ ਪੰਜ ਵੱਜ ਗਏ ਤੇ ਸਵੇਰੇ ਆਪਾਂ ਗਏ ਨਹੀਂ ਸੀ ਤੇ ਹੁਣ ਚੱਲਦੇ ਹਾਂ ਪਾਰਕ, ਨਾਲੇ ਸੈਰ ਕਰਦੇ ਹਾਂ ਆਪਣੇ ਅੱਜ ਦੀ, ਨਾਲੇ ਅਕਾਲ ਸਿੰਘ ਖੇਡੂਗਾ ਜਾ ਕੇ। ਚਲੋ ਕਾਕਾ ਜੀ।
ਚੱਲ ਚੱਲ।
ਹਾਂਜੀ, ਆ ਗਏ ਆਪਾਂ ਪਾਰਕ। ਹੁਣ ਇੱਥੇ ਖੇਡਣਾ ਅਕਾਲ ਸਿੰਘ ਨੇ ਤੇ ਆਪਾਂ ਕਰਦੇ ਹਾਂ ਸੈਰ। ਚਲੋ ਅਕਾਲ।
ਮੈਂ ਤਾਂ ਟੱਪ ਗਿਆ। ਬਹੁਤ ਘੰਟਾ ਲਾਇਆ ਮੈਂ ਇੱਥੇ। ਇੱਥੇ ਉਦੋਂ ਤੱਕ ਹੀ ਮਾਂ ਨਹੀਂ ਤੇ ਜਾਣਾ।
ਨਹੀਂ ਜਾਂਦੀ ਪੁੱਤ, ਤੈਨੂੰ ਨਾਲ ਲੈ ਕੇ ਜਾਣਾ ਉੱਥੇ ਪਾਰਕ 'ਚ। ਚੱਲ।
Excavator.
ਦੇਖੀਂ ਪੈਰ ਤੇ ਨਾ ਮਰਾ ਲਈ। ਮੈਂ ਕੈਮਰਾਮੈਨ ਦੀ ਵੀ ਬਣਾ ਲਈ, ਕੈਮਰਾ ਵੂਮਨ।
ਕੀ ਕਹੀ ਜਾਂਦੇ ਆ?
Or your grandma or grandpa. This is obvious. Or your sister or your brother. Obviously not your sister brother.
ਖੜੀ ਹੋ। ਹੱਸਦੀ ਕਿਉਂ, ਦੰਦ ਕਿਉਂ ਕੱਢਦੀ ਆਂ?
ਮੈਨੂੰ ਦੇਖ ਅਕਾਲ, ਹੌਲੀ ਕਾਕੇ, ਪੈਰ ਉੱਥੇ ਰੱਖ। ਕੀ ਚੱਲ
ਬੋਲੋ।
ਕੀ ਬੋਲਾਂ?
ਕੁਛ ਬੋਲੋ।
ਮੇਰੇ ਡੈਡੀ ਇਦਾਂ ਕਹਿੰਦੇ ਹੁੰਦੇ ਸੀ ਜਦੋਂ ਫੋਨ ਕਰੀਦਾ ਸੀ ਨਾ, ਡੈਡੀ ਚੱਕਦਾ ਕਹਿੰਦਾ ਸੀ, ਬੋਲੋ।
ਬੋਲੋ।
ਸੁਣਾਓ ਕੋਈ ਗੱਲਬਾਤ। ਇੰਡੀਆ ਤੋਂ ਤੁਸੀਂ ਕਦੋਂ ਆਏ ਸੀ?
ਵਧੀਆ ਮੌਸਮ। ਮੈਂ ਇੰਡੀਆ ਤੋਂ ਆਇਆ ਹੀ ਨਹੀਂ।
ਕਿੱਥੋਂ ਆਏ ਸੀ? ਕਿੱਥੋਂ ਆਏ ਸੀ?
ਮੈਂ ਹਾਂਗਕਾਂਗ ਤੋਂ ਆਇਆ।
ਸੱਚ, ਹਾਂਜੀ, ਤੁਸੀਂ ਤਾਂ ਹਾਂਗਕਾਂਗ ਤੋਂ ਆਏ ਸੀ। ਕਿੰਨੇ ਸਾਲ ਹੋ ਗਏ?
ਆ ਪਹਿਲੀ ਵਾਰ ਕੈਨੇਡਾ ਆਇਆ ਸੀ ਮੈਂ ਦੋ ਹਜ਼ਾਰ ਦੋ ਹਜ਼ਾਰ ਚ ਪਹਿਲੀ ਵਾਰ ਆਇਆ ਸੀ ਸਮਰ ਵਕੇਸ਼ਨ ਵਿੱਚ, ਤੇ ਫੇਰ ਆਇਆ ਸੀ ਦੋ ਹਜ਼ਾਰ ਤਿੰਨ ਵਿੱਚ।
ਕਿੰਨੇ ਸਾਲ ਪਹਿਲਾਂ? ਅੱਛਾ। ਹਾਂਜੀ। ਹੂੰ ਹੂੰ
ਹਾਂ, ਹੋਰ ਵੀ ਉੱਥੇ ਦੋ ਹਜ਼ਾਰ ਚ ਜਦੋਂ ਆਇਆ ਸੀ, ਉਦੋਂ ਅਮਰੀਕਾ ਵੀ ਗੇੜਾ ਲੱਗਿਆ ਸੀ।
ਠੀਕ ਹੈ।
ਤੇ ਫਿਰ ਆਸਟ੍ਰੇਲੀਆ ਵੀ ਗੇੜਾ ਲੱਗਿਆ ਸੀ, ਇੰਗਲੈਂਡ ਵੀ ਇੱਕ ਵਾਰ ਜਾਏ ਆ, ਦੋ ਵਾਰ, ਦੋ ਜਾਂ ਤਿੰਨ, ਦੋ ਤਿੰਨ ਵਾਰ ਜਾਇਆ ਇੰਗਲੈਂਡ ਵੀ।
ਹਾਂਜੀ
ਤਿੰਨ ਵਾਰ ਜਾਇਆ ਮੈਂ ਟੋਟਲ ਇੰਗਲੈਂਡ।
ਹਾਂਜੀ ਠੀਕ, ਤਿੰਨ ਵਾਰੀ।
ਹਾਂ, ਆਸਟ੍ਰੇਲੀਆ ਜਾਇਆ।
ਹਾਂਜੀ, ਕਿੱਦਾਂ ਲੱਗਿਆ ਤੁਹਾਨੂੰ ਕੈਨੇਡਾ ਪਹਿਲਾਂ ਪਹਿਲਾਂ ਇੱਥੇ ਆ ਕੇ?
ਸਭ ਤੋਂ ਵਧੀਆ ਬਿਊਟੀਫੁਲ ਸੱਚੀ ਬ੍ਰਿਟਿਸ਼ ਕੋਲੰਬੀਆ, ਇਹ ਜਿਹੜਾ ਸੂਬਾ ਜਿੱਥੇ ਰਹਿੰਦੇ ਆ, ਇੱਥੇ ਵਾਤਾਵਰਨ, ਪਾਣੀ ਸੁੰਦਰ, ਇੱਕੋ ਹੀ ਚੀਜ਼ ਹੈ ਪਾਣੀ,
ਹਾਂਜੀ। ਹੂੰ ਹੂੰ ਹਾਂਜੀ।
ਮਤਲਬ ਝੀਲਾਂ ਵਗੈਰਾ, ਹੋਰ ਸਮੁੰਦਰ ਬਹੁਤ ਸੋਹਣਾ, ਪਹਾੜ ਬਹੁਤ ਸੋਹਣੇ ਆ, ਲਾਈਕ ਬਹੁਤ ਵਧੀਆ ਮੌਸਮ ਆ, ਜਾਣੀ ਕਿ ਮੌਸਮ ਵੀ ਠੀਕ ਆ, ਮਾੜਾ ਨਹੀਂ ਗਾ।
ਕੰਮ ਕਾਰ ਕਿੱਦਾਂ ਫਿਰ? ਸ਼ੁਰੂ ਤੋਂ ਕਿੱਥੇ ਕੀਤਾ ਆ ਕੇ ਸਭ ਤੋਂ ਪਹਿਲੀ ਜੌਬ?
ਸਭ ਤੋਂ ਪਹਿਲੀ ਜੌਬ ਆਪਾਂ ਸਿੱਧਾ ਹੀ ਯੂਨੀਵਰਸਿਟੀ 'ਚ ਗਏ ਸੀਗੇ, ਸਾਈਮਨ ਫਰੇਜ਼ਰ ਯੂਨੀਵਰਸਿਟੀ।
ਕਿੱਥੇ? ਹਾਂਜੀ।
ਉੱਥੇ ਵੈਬ ਡਿਵੈਲਪਰ, ਮਤਲਬ ਸੌਫਟਵੇਅਰ ਦਾ, ਉੱਥੇ ਉਹਨਾਂ ਦੇ ਸਾਰੇ ਸਾਰੇ ਡਿਪਾਰਟਮੈਂਟਾਂ ਦਾ ਅਪ ਅਪਡੇਟ ਕਰਨਾ ਸੀ, ਉਹ C M S, content management system ਜਿਹੜਾ ਹੁੰਦਾ ਵੈਬਸਾਈਟ ਬਣਾਉਣ ਵਾਲਾ।
ਹਾਂਜੀ।
ਸੋ ਵੱਡੇ ਵੱਡੇ ਪ੍ਰੋਫੈਸਰਾਂ ਨੂੰ ਅਸੀਂ ਸਿਖਾਉਂਦੇ ਸੀਗੇ।
ਹਾਂ,
ਤੇ ਹੋਰ ਇੱਦਾਂ ਮਤਲਬ
ਕਿੰਨਾ ਚਿਰ ਕੀਤਾ ਉੱਥੇ ਕੰਮ?
ਉੱਥੇ ਡੇਢ ਕੁ ਸਾਲ ਚੱਲਿਆ ਤੇ ਫਿਰ ਉਹਨਾਂ ਦੀ ਪ੍ਰੋਬਲਮ ਆ ਗਈ ਸੀ, ਫਿਰ ਉਹਨਾਂ ਨੇ ਚਾਰ ਪੰਜ ਬੰਦੇ ਚਾਰ ਹਾਂ, ਹਜੇ ਆਇਆਂ ਨੂੰ ਦੋ ਤਿੰਨ ਮਹੀਨੇ ਹੀ ਹੋਏ ਸੀ, ਮਿਲ ਗਿਆ ਸੀ ਕੰਮ।
ਕਿਹੜੇ ਸਾਲ 'ਚ ਕੀਤਾ ਸੀ? ਇੰਡੀਆ ਤੋਂ ਆਏ ਸੀ ਉਹ ਚਾਰ 'ਚ? ਹਾਂਜੀ, ਠੀਕ। ਹਾਂਜੀ, ਫਿਰ ਉਹ ਤੋਂ ਬਾਅਦ?
ਉਹ ਤੋਂ ਬਾਅਦ ਰਿਚਮੰਡ
ਚੰਗੀ ਤਰ੍ਹਾਂ ਫੜ ਲਾ ਘੁੱਟ ਕੇ, ਫੜ ਕੇ ਰੱਖੀ, ਛੱਡੀ ਨਾ ਤੂੰ। ਠੀਕ ਹੈ, ਤੇਜ਼ ਤਾਂ ਨਹੀਂ ਹੋ ਗਿਆ? ਠੀਕ ਹੈ। ਹਾਂਜੀ, ਕੋਈ ਨਾ ਪੁੱਤ, ਤੇਜ਼ ਕਰਾਂ? ਛੱਡ ਨਾ ਦੇ, ਡੈਗ ਨਾ ਜਾਈ। ਫੜ ਕੇ ਰੱਖ, ਛੱਡੀ ਦੱਸ ਦੀ ਜਦੋਂ ਥੱਲੇ ਉਤਰਨਾ। ਓਕੇ, ਕਹਿੰਦੀ ਮਾਂ ਬਸ ਕਰੋ, ਬਸ ਕਰੋ, ਕਿ ਆਪ ਹੀ ਰੁਕ ਜੂਗਾ ਹੁਣ। ਦੇਖੀ, ਦੇਖੀ, ਨਹੀਂ ਰੁਕ ਜੂਗਾ, ਰੁਕਣ ਲੱਗਾ। ਕਾਕੀ ਨਾ ਚੱਲ ਥੱਲੇ ਆ। ਆ ਬਾਜ ਕੱਪੜੇ। ਹਾਂਜੀ, ਆਪਾਂ ਕਿੱਥੇ ਸੀਗੇ? ਹਾਂਜੀ, ਇੱਥੇ ਹੀ ਆ ਪੁੱਤ, ਇੱਥੇ ਹੀ ਆ, ਇੱਥੇ ਹੀ।
ਆਪਾਂ ਇੱਥੇ ਹੀ ਸੀ।
ਹਾਂਜੀ, ਆਪਾਂ ਕੀ ਕਹਿੰਦੇ ਸੀ? ਤੁਸੀਂ ਫਿਰ ਉੱਥੇ ਕੰਮ ਕਰਨ ਤੋਂ ਬਾਅਦ ਰਿਚਮੰਡ ਕੰਮ ਕੀਤਾ।
ਠੀਕ ਹੈ,
ਕੈਮਰਾ ਔਨ ਨਹੀਂ ਕੀਤਾ ਤੇ ਲੱਗੀ ਜਾਂਦੇ ਬੋਲਣ। ਮੈਂ ਕਿਹਾ ਚਲਾ ਤਾਂ ਲਓ। ਮੈਂ ਵੀ ਬਾਅਦ ਚ ਹੀ ਦੇਖਿਆ।
ਉਹ ਰਹਿ ਗਿਆ ਬਟਨ ਪਿਆ,
ਮੇਰੇ ਨਾਲ ਵੀ ਇਦਾਂ ਹੁੰਦਾ ਕਈ ਵਾਰੀ, ਮੈਨੂੰ ਲੱਗਦਾ ਹੁੰਦਾ ਚੱਲਦਾ ਹੀ ਆ ਪਰ ਬੰਦ ਨਾ।
ਦੋ ਹੀ ਸਕਿੰਟ ਹੋਏ ਸੀ।
ਹਾਂਜੀ, ਆਪਾਂ ਕਿੱਥੇ ਸੀਗੇ?
ਆਪਾਂ ਰਿਚਮੰਡ 'ਚ ਸੀ।
ਹਾਂਜੀ, ਰਿਚਮੰਡ। ਕਿਹੜੇ ਸਾਲ ਚ ਕੰਮ ਕੀਤਾ ਉੱਥੇ?
ਹੁਣ ਸਾਲ ਸੂਲ ਨਹੀਂ ਚੇਤੇ ਹੁਣ ਰਿਚਮੰਡ 'ਚ, ਬਾਅਦ 'ਚ ਰਿਚਮੰਡ ਕੀਤਾ, ਉੱਥੇ ਵੀ ਛੇ ਕੁ ਮਹੀਨੇ ਚੱਲਿਆ।
ਅੱਛਾ, ਕਿੰਨਾ ਚਿਰ? ਕਾਹਦਾ ਕਾਹਦਾ?
ਉੱਥੇ ਵੀ ਸੌਫਟਵੇਅਰ ਦਾ ਸੀ। ਉੱਥੇ ਪਤਾ ਕੀ ਹੋਇਆ, ਉਹਨਾਂ ਦੇ ਇਨਵੈਸਟਰ ਨੇ ਉਹਨਾਂ ਦੀ ਬਹੁਤ ਵੱਡੀ ਜਿਵੇਂ ਕੀ ਕਹਿੰਦੇ ਹੁੰਦੇ ਸਕਾਈਪ ਨਹੀਂ, ਉਹ ਜਿਹੜੀ ਹੁੰਦੀ ਹੈ ਵੋਇਸ ਓਵਰ I P ਵਾਲੀ ਕਾਲਿੰਗ ਵਾਲੀ ਸਿਸਟਮ, ਉਹਨਾਂ ਨੇ ਚਲਾਇਆ ਸੀ ਐਕੋ, ਤੇ ਉਹ ਚਾਈਨਾ 'ਚ ਬਹੁਤ ਉਹਨਾਂ ਦੇ ਬਿਲੀਅਨ ਤੋਂ ਉੱਪਰ ਯੂਜ਼ਰ ਸੀਗੇ, ਤੇ ਆਪਾਂ ਵੀ ਵੈਬ ਡਿਵੈਲਪਮੈਂਟ ਉਹਨਾਂ ਦਾ ਕਰਦੇ ਸੀਗੇ, ਤੇ ਚੀਨੀਆਂ ਦੀ ਸੀਗੀ, ਇਨਵੈਸਟਰ ਸੀਗੇ।
ਹੂੰ। ਹਾਂਜੀ ਹਾਂਜੀ। ਹੂੰ ਹੂੰ। ਓਕੇ। ਹੂੰ ਹੂੰ। ਹਾਂਜੀ
ਪਰ ਉਦੋਂ ਹਜੇ ਛੇ ਮਹੀਨੇ ਚੱਲਿਆ ਨਹੀਂ ਕਿਉਂਕਿ ਉਦੋਂ ਰਿਸੈਸ਼ਨ ਆ ਗਿਆ। ਹਾਂ, ਦੋ ਹਜ਼ਾਰ ਅਠਾਰਾਂ 'ਚ ਰਿਸੈਸ਼ਨ ਆਇਆ ਸੀ ਨਾ, ਅਠਾਰਾਂ 'ਚ ਨਹੀਂ ਸੱਚ, ਦੋ ਹਜ਼ਾਰ ਅੱਠ 'ਚ, ਅੱਠ 'ਚ, ਅੱਠ 'ਚ ਸੌਰੀ, ਅੱਠ ਵਿੱਚ,
ਹਾਂਜੀ। ਬਾਰਾਂ ਚਾਰ ਹਾਂਜੀ, ਠੀਕ ਹੈ।
ਅੱਠ ਤੇ ਨੌ ਵਿੱਚ ਉਦੋਂ ਰਿਸੈਸ਼ਨ ਬਹੁਤ ਆਇਆ ਸੀਗਾ, ਸਾਰੇ ਮਤਲਬ ਬਿਜ਼ਨਸ ਖੜ੍ਹ ਗਏ ਸੀ। ਤਾਂ ਫਿਰ ਇਨਵੈਸਟਰਾਂ ਨੇ ਬਾਹਲਾ ਫਿਰ ਪੈਸਾ ਨਹੀਂ ਕੰਪਨੀ 'ਚ ਪਾਇਆ ਸੀ, ਤਾਂ ਫਿਰ ਉਹਨਾਂ ਨੇ ਖੜ੍ਹੇ ਪੈਰ ਪੰਜਾਹ ਬੰਦੇ ਕੱਢੇ ਸੀ।
ਪੰਜਾਹ ਬੰਦੇ।
ਹਾਂ, ਬਸ ਖਾਸ ਖਾਸ ਉਹਨਾਂ ਦੇ ਚਾਰ ਪੰਜ ਜਿਹੜੇ ਪੰਜ ਛੇ ਰਹਿ ਗਏ ਸੀ ਉਹੀ ਰੱਖੇ, ਤੇ ਬਾਕੀ ਸਾਰੇ ਬਸ ਕਹਿੰਦੇ ਜਾਓ ਘਰਾਂ ਨੂੰ।
ਹਾਂਜੀ।
ਹੋਰ ਪੈਕੇਜ ਪੁਕੇਜ ਜਿਹੜੇ ਸੀਗੇ ਦੇ ਤੇ।
ਫਿਰ ਉਹ ਤੋਂ ਬਾਅਦ? ਹੂੰ ਹੂੰ।
ਬਸ ਇੱਦਾਂ।
ਫਿਰ ਉਹ ਤੋਂ ਬਾਅਦ ਅੱਗੇ ਕਿੱਥੇ ਕੰਮ ਕੀਤਾ?
ਉਹ ਤੋਂ ਬਾਅਦ, ਹਾਂ, ਉਸ ਤੋਂ ਬਾਅਦ ਫਿਰ ਆਪਾਂ ਸਾਲ ਡੇਢ ਸਾਲ ਘਰੇ ਰਹੇ ਸੀਗੇ।
ਡੇਢ ਸਾਲ ਜਿੱਦਾਂ ਹੁਣ ਹੋਏ, ਦੋ ਸਾਲ ਹੋਣੇ ਜਾਣੇ।
ਸਾਲ ਕੁ ਉਦੋਂ ਪਰ ਆਏ ਸੀ, ਈ ਆਈ ਲੱਗੀ ਸੀਗੀ, ਛੇ ਮਹੀਨੇ ਈ ਆਈ ਸੀਗੀ, ਮਤਲਬ ਆਪਾਂ ਕੰਮ ਸਾਲ ਕੁ ਸਵਾ ਕੁ ਸਾਲ।
ਹੂੰ ਹੂੰ। ਡੇਢ ਸਾਲ ਰਹੇ ਸੀ?
ਫਿਰ ਉਦੋਂ ਆਏ ਆ, ਏਕਮ ਆਇਆ ਸੀ, ਏਕਮ ਆਇਆ ਸੀ।
ਡੇਢ ਸਾਲ ਤਾਂ ਹੋ ਗਏ। ਓਕੇ।
ਫਿਰ ਮੈਂ ਸਿਕਿਉਰਿਟੀ ਦੀ ਜੋਬ ਲੱਗ ਗਿਆ ਸੀਗਾ।
ਇੱਕ ਸੀ।
ਚਲੋ ਮੈਂ ਕਿਹਾ ਜਿੱਦਾਂ ਵੀ ਕੋਰਸ ਕਰਕੇ, ਅਤੇ ਸਿਕਿਉਰਿਟੀ ਮੈਨੂੰ ਲੱਗਦਾ ਮਹੀਨਾ ਕੁ ਕੀਤੀ ਸੀ ਮਸਾਂ ਹੀ।
ਹਾਂਜੀ ਹਾਂਜੀ
ਫਿਰ ਮੈਨੂੰ ਮਿਲ ਗਈ ਸੀ ਡਾਊਨਟਾਊਨ ਵੈਨਕੂਵਰ ਉਹ ਜੋਬ ਦੋ ਹਜ਼ਾਰ ਦਸ ਵਿੱਚ, ਅਤੇ ਉਹ ਫਿਰ ਮੇਰੀ ਚੱਲੀ ਅੱਠ ਸਾਲ ਆ।
ਹਾਂਜੀ। ਕਾਹਦੀ? ਉੱਥੇ ਕੀ ਕੰਮ ਕੀਤਾ?
ਉਹੀ ਸੋਫਟਵੇਅਰ ਦੀ ਸੀਨੀਅਰ ਸੋਫਟਵੇਅਰ ਬਣ ਗਿਆ ਸੀ ਮੈਂ, ਡਿਵੈਲਪਰ ਉੱਥੇ।
ਓਕੇ। ਹਾਂਜੀ। ਠੀਕ ਹੈ।
ਉਹ ਫਿਰ ਚੱਲੀ ਸੀ ਅੱਠ ਕੁ ਸਾਲ, ਵਧੀਆ ਚੱਲੀ।
ਹੂੰ ਹੂੰ।
ਫਿਰ ਕੁਛ ਉਤਰਾਅ
ਚੜਾ।
ਉਤਰਾਅ ਚੜ੍ਹਾਅ ਜ਼ਿੰਦਗੀ ਦੇ ਆਏ, ਫਿਰ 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 ਕੰਮ ਛੁੱਟ ਗਿਆ।
ਹਾਂਜੀ
ਫਿਰ ਫਿਰ ਸਿਕਿਉਰਿਟੀ ਥੋੜ੍ਹਾ ਚਿਰ ਕੀਤੀ।
ਹਾਂਜੀ। ਕਿਹੜੇ ਸਾਲ 'ਚ ਛੁੱਟ ਗਿਆ ਕੰਮ?
ਹੋਰ ਵੀ ਹੋਰ ਸੇਲਸ ਸੇਲਸ ਵੀ ਕੀਤਾ ਸੀ ਉੱਨੀ 'ਚ, ਉੱਨੀ 'ਚ ਸੇਲਸ ਵੀ ਕੀਤੀ ਸੀ।
ਕਿਹੜੇ ਸਾਲ 'ਚ? ਅੱਛਾ, ਉੱਨੀ 'ਚ। ਨਹੀਂ, ਉਨ- ਕੰਮ ਕਿਹੜਾ ਛੁੱਟ ਗਿਆ ਸੀ?
ਕੰਮ ਜਿਹੜਾ ਉਹੀ ਸੀ ਸੋਫਟਵੇਅਰ ਦਾ। ਉਹਨਾਂ ਨੇ ਮੈਨੂੰ ਮੈਨੇਜਰ ਕਹਿੰਦੇ ਸੀ ਬਣ ਜਾ ਉੱਥੇ ਆ ਕੇ, ਸਮਿੱਥਰ ਇੱਥੋਂ ਚੌਦਾਂ ਘੰਟੇ ਦੇ ਡਰਾਈਵ ਆ।
ਹਾਂਜੀ। ਠੀਕ ਹੈ।
ਅਤੇ ਉਦੋਂ ਹਜੇ ਫੈਮਿਲੀ ਠੀਕ ਸੀ। ਫਿਰ ਉਦੋਂ ਚੌਦਾਂ ਘੰਟੇ ਦੀ ਡਰਾਈਵ, ਮੈਂ ਕਿਹਾ ਘਰ ਲਿਆ ਇੱਥੇ, ਅਤੇ ਸਭ ਕੁਛ ਟਿਕਿਆ ਹੋਇਆ ਸੀਗਾ।
ਠੀਕ ਹੈ, ਆ ਗਏ। ਹਾਂਜੀ ਹਾਂਜੀ
ਫਿਰ ਮੈਂ ਕਿਹਾ ਹੁਣ ਮੂਵ ਹੋਣਾ ਔਖਾ। ਮੈਨੇਜਰ ਦੀ ਜੋਬ ਸੀ, ਵਧੀਆ ਸੀ ਵੈਸੇ, ਪਰ ਉਹ ਉੱਥੇ ਉੱਥੇ ਬਹੁਤ ਸਨੋ ਪੈਂਦੀ ਆ ਜਿੱਥੇ ਜਾਣਾ ਸੀ ਨਾ,
ਹਾਂਜੀ। ਪਰ ਤੁਸੀਂ ਨਹੀਂ। ਠੀਕ ਹੈ। ਹਾਂਜੀ।
ਉਹ ਬਹੁਤ ਦੂਰ ਆ, ਨਾਲੇ ਗੁਰਦੁਆਰਾ ਵੀ ਨਹੀਂ ਮੈਨੂੰ ਲੱਗਦਾ ਉੱਥੇ, ਗੁਰਦੁਆਰਾ ਸਾਹਿਬ ਨਹੀਂ ਕੋਈ ਨੇੜੇ ਸੀ।
ਤੇ ਹਾਂਜੀ।
ਫੈਮਿਲੀ ਦਾ ਵੀ ਔਖਾ ਸੀ, ਮੋਮ ਡੈਡ ਦਾ, ਹੋਰ you know ਇੰਨੀ ਦੂਰ ਜਗ੍ਹਾ 'ਤੇ ਜਿੱਥੇ ਕੋਈ ਪੰਜਾਬੀ ਹੈ ਨਹੀਂ, ਥੋੜ੍ਹੇ ਮੋਟੇ ਪੰਜਾਬੀ ਹੋਣਗੇ ਸ਼ਾਇਦ ਘਰ।
ਹੂੰ ਹੂੰ। ਹਾਂਜੀ। ਹੂੰ ਹੂੰ।
ਅਤੇ ਉਹ ਉਜੜਿਆ ਜਿਹੜਾ ਸ਼ਹਿਰ ਸੀਗਾ, ਮਸਾਂ ਹੀ ਹਜ਼ਾਰ ਕੁ ਬੰਦਾ, ਦੋ ਹਜ਼ਾਰ, ਵੱਧ ਤੋਂ ਵੱਧ ਪੰਜ ਹਜ਼ਾਰ ਬੰਦਾ ਹੋਊਗਾ ਉੱਥੇ, ਮੈਨੂੰ ਲੱਗਦਾ ਨਹੀਂ ਪੰਜ ਹਜ਼ਾਰ ਵੀ ਹੋਣਾ ਸਮਿਥਰਸ।
ਹਾਂਜੀ। ਹੂੰ।
ਅਤੇ ਫਿਰ ਬਸ
ਫਿਰ ਉੱਨੀ ਤੋਂ ਲੈ ਕੇ ਤੁਸੀਂ ਤੇਈ ਤੱਕ ਉੱਥੇ ਕੀਤਾ?
ਉੱਨੀ ਤੋਂ ਫਿਰ ਆਪਾਂ ਥੋੜ੍ਹਾ ਚਿਰ ਉਹ ਕੀਤਾ ਸੀਗਾ ਸੇਲਸ ਦਾ, ਮਹੀਨਾ ਕੁ।
ਹਾਂਜੀ, ਥੋੜਾ ਚਿਰ, ਹਾਂਜੀ, ਮਹੀਨਾ ਕੁ।
ਫਿਰ ਮਹਾਰਾਜ ਦੀ ਕਿਰਪਾ ਨਾਲ ਜੋਬ ਮਿਲ ਗਈ ਸੀਗੀ। ਆਪਾਂ ਜਦੋਂ ਐਬਸਫੋਰਟ ਰਹਿੰਦੇ ਸੀਗੇ, ਫਿਰ ਉਹ ਵੀ ਪੰਜ ਸਾਲ ਚੱਲੀ,
ਹਾਂਜੀ ਹਾਂਜੀ। ਤੇਈ ਤੱਕ ਚਾਰ ਸਾਲ, ਸਾਢੇ ਚਾਰ ਸਾਲ।
ਸਾਢੇ ਚਾਰ ਪੰਜ ਲਾ ਲਾ ਚੱਲ ਤੂੰ, ਚੱਲ ਸਾਢੇ ਚਾਰ ਪੰਜ ਚੱਲੀ।
ਹਾਂਜੀ ਹਾਂਜੀ ਹਾਂਜੀ। ਇ- ਹਾਂਜੀ, ਨਹੀਂ ਜਾਂਦੀ ਪੁੱਤ, ਤੇਰੇ ਕੋਲ ਹੀ ਆ।
ਹਾਂਗਕਾਂਗ 'ਚ ਵੀ ਕਰਦਾ ਸੀ ਕੰਮ ਮੈਂ, ਇੱਦਾਂ ਨਹੀਂ, ਸੋਫਟਵੇਅਰ ਦਾ ਕਰਦਾ ਸੀ ਹਾਂਗਕਾਂਗ 'ਚ, ਹਾਂਗਕਾਂਗ 'ਚ ਸੇਲਸ।
ਹਾਂਜੀ। ਤੇ ਹੁਣ ਡੇਢ ਸਾਲ ਹੋ ਗਿਆ ਨਾ। ਅ ਕੱਲ ਚੱਲੇ ਸੀ ਤੁਸੀਂ ਕੰਮ ਤੇ ਇੱਕ ਦਿਨ ਦੋ ਬੈਠ ਰਹੇ, ਕੋਈ ਲੈਣ ਹੀ ਨਹੀਂ ਆਇਆ। ਕਿੱਦਾਂ ਹੋਈ ਸੀ?
ਹਾਂ,
ਕਾਹਦਾ ਕੰਮ ਕਰਨ ਲੱਗੇ ਸੀ?
ਆਹੀ ਮੈਂ ਕਿਹਾ ਹੁਣ ਕੰਪਿਊਟਰ ਦਾ ਇੱਦਾਂ ਦਾ ਬਥੇਰਾ ਕੀਤਾ, ਇੱਦਾਂ ਕੀਬੋਰਡ ਤੇ ਬਥੇਰਾ ਇੱਦਾਂ ਕੀਤਾ, ਹੁਣ ਇੱਦਾਂ ਇੱਦਾਂ ਕਰਨਾ।
ਕਿਹੜਾ? ਹਾਂ, ਬਲੂਬੇਰੀ ਤੋੜਨ ਜਾਣਾ ਸੀ।
ਉਂਗਲਾਂ ਉਂਗਲਾਂ ਇੱਦਾਂ ਕਰ ਚਲਾਉਂਦੇ ਰਹੇ ਆ, ਹੁਣ ਉਂਗਲਾਂ ਇੱਦਾਂ ਚਲਾਉਣੀਆਂ।
ਪਹਿਲਾਂ ਫੋਨ ਲਾਇਆ ਆਪਾਂ, ਗੁਰਦੁਆਰਾ ਸਾਹਿਬ ਦੇਖੀ ਸੀਗੀ ਐਡ, ਉਹਨਾਂ ਦੇ ਨੰਬਰ ਸੀਗੇ ਲਿਖੇ ਹੋਏ ਤੇ ਆ ਕੇ ਲਾਇਆ ਸੀ, ਕਹਿੰਦੇ ਸੀ ਸਵੇਰ ਨੂੰ ਰੈਡੀ ਰਿਹੋ। ਤੇ ਸਵੇਰੇ ਆਪਾਂ ਦੋ ਤਿੰਨ ਘੰਟੇ ਹੀ ਹੋ ਗਏ ਸੀ ਨਾ ਵੇਟ ਕਰਦਿਆਂ ਨੂੰ, ਕੋਈ ਲੈਣ ਨਹੀਂ ਸੀ ਆਇਆ।
ਹਾਂ, ਰੋਟੀਆਂ ਅੱਠ ਵੀ ਪਕਾਈਆਂ ਤੂੰ, ਸੱਤ ਪਤਾ ਨਹੀਂ ਅੱਠ
ਹਾਂਜੀ, ਆਪਾਂ ਫਿਰ ਉਹੀ ਛਕ ਲਿਆ ਸੀ ਪ੍ਰਸ਼ਾਦਾ ਸਵੇਰੇ ਜਿਹੜਾ ਤਿਆਰ ਕੀਤਾ ਸੀਗਾ ਲੰਚ ਵਿੱਚ।
ਰੋਟੀਆਂ ਰੂਟੀਆਂ ਬਾਲਟੀਆਂ ਬੁਲਟੀਆਂ ਤਿਆਰ ਕਰਕੇ ਰੱਖੀਆਂ ਸੀਗੀਆਂ।
ਹਾਂਜੀ, ਚਲੋ ਜੋ ਮਹਾਰਾਜ ਦਾ ਹੁਕਮ ਹੈ ਨਾ।
ਜੋ ਵੀ ਕਰਦਾ ਮਹਾਰਾਜ ਵਧੀਆ ਕਰਦਾ, ਕੋਈ ਨਾ।
ਹਾਂਜੀ, ਤੇ ਆਪਾਂ ਨੂੰ ਨਹੀਂ ਸਮਝ ਆਉਂਦੀ ਕਿ ਹਾਂਜੀ, ਚਲੋ ਜੋ ਹੁੰਦਾ ਚੰਗੇ ਲਈ ਹੁੰਦਾ ਨਾ।
ਫੋਨ ਵੀ ਫਿਰ ਲਾ ਬਾਅਦ ਚੋਂ ਲਾਇਆ, ਸ਼ਾਮ ਨੂੰ ਵੀ ਲਾਇਆ, ਪਰ ਅਗਲੇ ਦੀ ਕੋਈ ਪ੍ਰੋਬਲਮ ਹੋਣੀ ਆ, you know ਅਗਲਾ ਵੀ ਚਾਹੁੰਦਾ ਹੋਣਾ ਸ਼ਾਇਦ, ਪਤਾ ਨਹੀਂ ਹੁਣ ਕੀ ਗੱਲ ਆ, ਪਰ ਨਹੀਂ ਜੋ ਲਿਖਿਆ ਨਹੀਂ ਹੋਣਾ ਨਹੀਂ, ਇੱਦਾਂ ਹੀ ਹੁੰਦਾ। ਜਦੋਂ ਹੋਊਗਾ ਮਹਾਰਾਜ ਨੇ ਕਰ ਦੇਣਾ, ਫਿਕਰ ਕਰਨ ਦੀ ਕੋਈ ਲੋੜ ਨਹੀਂ।
ਹਾਂਜੀ ਹਾਂਜੀ, ਸਹੀ ਗੱਲ ਆ।
ਹੂੰ
ਬੰਦੇ ਦੇ ਕੀਤੇ ਤੇ ਨਹੀਂ ਕੁਛ ਹੁੰਦਾ, ਜਦੋਂ ਮਹਾਰਾਜ ਦਾ ਹੁਕਮ ਹੁੰਦਾ ਉਦੋਂ ਹੀ ਹੁੰਦਾ ਸਾਰਾ ਕੁਛ।
ਦੇਖ ਲਾ, ਬੰਦਾ ਜਦੋਂ ਕੰਮ ਤੇ ਹੁੰਦਾ ਫਿਰ ਉਹਦਾ ਧਿਆਨ ਪਰਿਵਾਰ 'ਚ ਹੁੰਦਾ, ਜਦੋਂ ਪਰਿਵਾਰ 'ਚ ਹੁੰਦਾ ਉਹਦਾ ਧਿਆਨ ਕੰਮ ਤੇ ਵੀ ਚੱਲ ਜਾਂਦਾ।
ਹਾਂਜੀ, ਕੰਮ ਵੀ ਜ਼ਰੂਰੀ ਹੈ।
ਜੇ ਹੌਲੀ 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 ਹੌਲੀ। ਕਰਮਜੀਤ, ਕਰਮਜੀਤ।
ਹਾਂਜੀ, ਆ ਗਏ ਆਪਾਂ ਵਾਪਸ ਘਰ ਵੱਲ ਨੂੰ। ਤੇ ਚਲੋ ਜੀ, ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।